ਕਾਰਡ ਜਿਹੜੇ ਕੱਟੇ ਗਏ ਉਹ ਵੀ, ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ, ਘਰ ਵੱਧ ਗਏ, ਉਹ ਵੀ ਸਾਰੇ ਕਾਰਡ ਤੁਹਾਨੂੰ ਡੀਸੀ ਸਾਹਿਬ ਕਿੰਨੇ ਕਿੱਥੇ ਨੇ, ਕਦੋਂ ਕਦੋਂ ਕਰ ਕਰ ਦੋ ਕਾਰਡ ਜਿਹੜੇ ਕੱਟੇ ਗਏ?
ਸਰ, ਉਹ ਤਾਂ ਰਿਸਟੋਰ ਕਰ ਲਏ ਸਰ।
ਔਰ ਜਿਹੜੇ ਨਵੇਂ ਬਣਾਉਣੇ?
ਨਵੇਂ ਦਾ ਸਰ ਕੁਝ ਕੁਝ ਦਾ ਸ਼ਡਿਊਲ ਆ ਗਿਆ ਸਰ, ਉਹ ਆਪਾਂ ਪਾ ਦਿੱਤੇ ਸਰ।
ਹਾਂ, ਉਹ ਜਲਦੀ।
ਹਾਂਜੀ ਸਰ।
ਜਿਹੜੇ ਕੱਟੇ ਗਏ ਉਹ ਵੀ, ਤੇ ਜਿਹੜੇ ਘਰ ਨਵੇਂ ਬਣ ਬ- ਕਈ ਘਰ ਕਈ ਅੱਡ ਹੋ ਗਏ, ਕਈਆਂ ਦੇ ਬੱਚੇ ਅ, ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ, ਪਰ ਉਹ ਕਾਰਡ ਜਿਹੜਾ ਉਹਨਾਂ ਦਾ ਨਵਾਂ ਬਣੂਗਾ ਤੇ ਉਹ ਵੀ ਬਣਨਗੇ ਸਾਰੇ। ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ। ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ। ਜੇ ਕੋਈ ਤਹਿਸੀਲਦਾਰ ਪੈਸੇ ਮੰਗੇ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ, ਬਸ ਉਹ ਉਹਦੀ ਕਹਿ ਦੂਗਾ, ਚਾਹ ਚਾਹ ਮੰਗਾਓ, ਮੈਂ ਤਾਂ ਹੱਸਦਾ ਸੀ, ਮੈਂ ਤਾਂ ਹੱਸਦਾ ਸੀ, ਹੈਨਾ? ਨਹੀਂ, ਉਹ ਕਹਿ ਕਹਿ ਜੀ ਮੈਂ ਤਾਂ ਫੋਟੋ ਖਿੱਚਣੀ ਹੈ, ਮੈਂ ਹੋਰ ਤਾਂ ਮੈਂ ਵੀ ਹੱਸਦਾ ਹੀ ਸੀ ਕਿ ਫੋਟੋ ਖਿੱਚ ਕੇ ਭੇਜਣੀ ਹੈ, ਬਸ ਇੰਨੀ ਗੱਲ, ਫੋਟੋ ਖਿੱਚ ਦਿਓ, ਬਾਕੀ ਸਾਡਾ ਕੰਮ ਹੈ। ਸੋ ਕੋਈ ਅਫਸਰ, ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਸ ਥੋੜਾ ਤੁਸੀਂ ਸਾਥ ਦਿਓਗੇ ਨਾ, ਜੋ ਜੇ ਆ- ਡਾਕਟਰ ਨੂੰ ਆ ਕੇ ਕੋਈ ਦ- ਦ- ਦੱਸੂਗਾ ਹੀ ਨਹੀਂ ਮੈਨੂੰ ਬਿਮਾਰੀ ਕੀ ਹੈ, ਡਾਕਟਰ ਕੀ ਇਲਾਜ ਕਰੂਗਾ? ਹੁਣ ਐ ਪਤਾ ਨਹੀਂ ਲੱਗਦਾ। ਕਈ ਵਾਰ ਤੁਸੀਂ ਵੀ ਕਹਿੰਦਾ, ਚੱਲ ਛੱਡ ਯਾਰ, ਕਿਹੜੇ ਝਮੇਲਿਆਂ 'ਚ ਪਾਵਾਂਗੇ, ਦੇ ਹੀ ਦਿੰਨੇ ਆ ਪੈਸੇ। ਫਿਰ ਉਹ ਚੱਲਦਾ ਰਹਿੰਦਾ ਕੰਮ, ਹੌਲੀ ਹੌਲੀ ਹਟੂਗਾ। ਇਹ ਬਹੁਤ ਖੂਨ 'ਚ ਵਸਿਆ ਹੋਇਆ ਹੈ ਕੰਮ ਰਿਸ਼ਵਤ ਵਾਲਾ, ਹੌਲੀ ਹੌਲੀ ਹਟੂਗਾ, ਹਟ ਜੂਗਾ। ਪਰ ਜਦੋਂ ਨਵੇਂ ਮੁੰਡੇ, ਹੁਣ ਮੈਂ ਨੌਕਰੀ ਜਦੋਂ ਨਿਯੁਕਤੀ ਪੱਤਰ ਦਿੰਦਾ ਚੰਡੀਗੜ੍ਹ, ਉਦੋਂ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ, ਤੁਹਾਡਾ ਕੋਈ ਰੁਪਈਆ ਲੱਗਿਆ? ਕਹਿੰਦੇ ਨਾ। ਕੋਈ ਸਿਫਾਰਿਸ਼ ਲੱਗੀ? ਕਹਿੰਦੇ ਨਾ। ਪਟਵਾਰੀ ਬਣ ਗਏ? ਹਾਂਜੀ। ਇੰਸਪੈਕਟਰ ਲੱਗ ਗਏ? ਹਾਂਜੀ। ਐਸਡੀਓ ਬਣ ਗਏ? ਹਾਂਜੀ। ਤੇ ਫਿਰ ਐਂ ਕਰਿਓ, ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾ ਤਾਂ ਰੁਪਈਆ ਲਿਓ, ਨਾ ਕਿਸੇ ਦੀ ਸਿਫਾਰਿਸ਼ ਮੰਨਿਓ, ਸਹੀ ਕੰਮ ਕਰਦੇ ਹੋ, ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਰੱਬ ਦਾ ਰੂਪ ਹੀ ਭੇਜਤਾ ਯਾਰ ਆ ਤਾਂ ਅਹ, ਤੁ- ਤੁ- ਤੁਹਾਡਾ ਪਰਿਵਾਰ ਵਾਸਤੇ ਦੁਆਵਾਂ ਮੰਗਣਗੇ ਲੋਕ ਉਹਨੇ। ਸੋ ਕੰਮ ਕਰ ਦਿਓ ਲੋਕਾਂ ਦਾ। ਸੋ ਇਹ ਗੱਲ ਕਰਨ ਲਈ ਤੁਹਾਡੇ ਕੋਲੇ ਅੱਜ ਮੈਂ ਆਇਆ ਚੌਕੇ।